Ludhiana ਦੇ railway station ਤੋਂ ਸੱਤ ਮਹੀਨੇ ਦੀ ਬੱਚੀ ਚੋਰੀ ਹੋ ਗਈ ਹੈ। ਲੜਕੀ ਦਾ ਨਾਮ ਖੁਸ਼ੀ ਪਟੇਲ ਹੈ। ਬੱਚੇ ਦੇ ਰਿਸ਼ਤੇਦਾਰ ਤੇ ਪੂਰਾ ਪਰਿਵਾਰ ਬੀਤੀ ਰਾਤ ਮਾਤਾ ਵੈਸ਼ਨੋ ਦੇਵੀ ਤੋਂ ਪਰਤਿਆ ਸੀ ਤੇ ਪਰਿਵਾਰ ਰਾਤ ਨੂੰ ਸਟੇਸ਼ਨ ਤੇ ਹੀ ਸੁੱਤਾ ਸੀ। ਐਤਵਾਰ ਸਵੇਰੇ ਉੱਠ ਕੇ ਦੇਖਿਆ ਕਿ ਲੜਕੀ ਗਾਇਬ ਸੀ। ਕਾਫੀ ਸਮੇਂ ਤੱਕ ਭਾਲ ਕਰਨ ਦੇ ਬਾਵਜੂਦ ਲੜਕੀ ਨਾ ਮਿਲਣ ਤੇ ਪੁਲਿਸ ਚੌਕੀ ਨੂੰ ਸੂਚਨਾ ਦਿੱਤੀ ਗਈ। ਪੁਲਿਸ ਨੇ ਲੜਕੀ ਦੀ ਭਾਲ ਲਈ ਟੀਮਾਂ ਬਣਾ ਕੇ ਸ਼ਹਿਰ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਭਾਲ ਸ਼ੁਰੂ ਕਰ ਦਿੱਤੀ ਹੈ।
ਮੈਂ ਸਤੀਸ਼ ਕੁਮਾਰ ਐਸਆਈ, ਥਾਣਾ ਰੇਲਵੇ ਪੁਲਿਸ Ludhiana. ਅੱਜ ਜਿਹੜਾ ਸਾਨੂੰ ਸੂਚਨਾ ਮਿਲੀ, ਇੱਕ ਚੰਦਨ ਪਟੇਲ ਨਾਂ ਦੇ ਵਿਅਕਤੀ ਨੇ ਆਪਣੇ ਪਰਿਵਾਰ ਸਮੇਤ ਹੇਮਕੁੰਡ ਐਕਸਪ੍ਰੈਸ ਰਾਹੀਂ ਵੈਸ਼ਨੋ ਦੇਵੀ ਕਟੜਾ ਤੋਂ Ludhiana ਤੱਕ ਸਫ਼ਰ ਕੀਤਾ ਸੀ।
ਜੀ ਜੀ
ਦੋ ਵਜੇ ਟ੍ਰੇਨ ਇੱਥੇ ਪਰ ਦੋ ਦੋ ਵਜੇ ਟ੍ਰੇਨ ਤੋਂ ਉਤਰਨ ਬਾਅਦ ਉਹ ਸਾਰਾ ਦਸ ਮੈਂਬਰ ਸੀਗੇ ਸਮੇਤ ਬੱਚੀ ਮੁਸਾਫਰਖਾਨੇ ਆ ਕੇ ਸੋ ਗਏ ਤੇ ਇਹਨਾਂ ਨੇ ਸਾਢੇ ਚਾਰ ਵਜੇ ਦੱਸਦੇ ਵੀ ਬੱਚੀ ਨੂੰ ਉਹਦੀ ਮਾਤਾ ਨੇ ਦੁੱਧ ਪ- ਪਿਆਇਆ ਤੇ ਉਹ ਤੋਂ ਬਾਅਦ ਫੇਰ ਸੋ ਗਈ ਦੁਬਾਰਾ।
ਹੂੰ ਜੀ ਜੀ
ਤੇ ਪੰਜ ਵਜੇ ਉਹਦੇ ਪਿਤਾ ਨੇ ਦੇਖਿਆ ਵੀ ਉੱਠਿਆ ਜਦੋਂ ਝ- ਝਾੜੂ ਵਾਲੇ ਆਏ ਵੀ ਹਾਂ ਵੀ ਸਫਾਈ ਕਰਨੀ ਹੈ, ਉੱਠੋ ਤੇ ਝਾੜੂ ਮਾਰਨਾ, ਤੇ ਉਹ ਉਹਨਾਂ ਦੇਖਿਆ ਉਹਨਾਂ ਦੀ ਬੱਚੀ ਉੱਥੇ ਨਹੀਂ ਹੈ।
ਜੀ ਜੀ
ਉਹ ਤੋਂ ਬਾਅਦ ਅਸੀਂ ਆਸੇ-ਪਾਸੇ ਜਿਹੜੀ ਉਹ ਦੇਖਿਆ ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ।
ਜੀ
ਤੇ ਉਹਦੇ ਸੰਬੰਧ ਉਹਨਾਂ ਦਾ ਬਿਆਨ ਲੈ ਕੇ ਇੱਕ ਐਫ I R ਦਰਜ ਇਹਦੇ ਸੰਬੰਧ ਚ ਕਰ ਦਿੱਤੀ ਹੈ।
ਹੂੰ ਹੂੰ ਇਹ ਕਿੰਨੇ ਵਜੇ ਦੀ ਸਰ ਘਟਨਾ ਹੈ, ਕਿਹੜੀ ਤਰੀਕ ਆ?
ਕਿੰਨੀ ਕੁ ਕਿੰਨੀ ਕੁ ਉਮਰ ਸੀ ਬੱਚੀ ਦੀ?
ਤੇ ਇਹ ਅੱਜ ਦੀ ਘਟਨਾ ਤੇ ਉਮਰ ਬੱਚੀ ਦੀ ਹੈ ਸੱਤ ਮਹੀਨੇ।
ਉਮਰ ਕਿੰਨੀ ਸੀ ਬੱਚੀ?
ਜੀ।
ਅੱਛਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਜਿਹੜੀ?
ਇਹ ਅ, ਘਟਨਾ ਦਾ ਜਾਂ ਸਾਢੇ ਚਾਰ ਵਜੇ ਸਵੇਰ ਦੀ ਹੈ, ਸਵੇਰੇ ਸਾਢੇ ਚਾ- ਸਾਢੇ ਚਾਰ ਏ ਐਮ ਸਵੇਰ ਦੀ ਹੈ।
ਸਵੇਰ ਦੀ ਹੈ ਜਾਂ ਰਾਤ ਦੀ? ਸਵੇਰ ਜੀ। ਤੇ ਕਿੰਨੇ ਕੁ ਫੈਮਿਲੀ ਮੈਂਬਰ ਕਿੱਥੋਂ ਆਏ ਸੀਗੇ ਇਹ?
ਇਹ ਇਹ ਦਸ ਫੈਮਿਲੀ ਮੈਂ ਇਹ ਛੇ ਸੀਗੇ ਬਾਲਗ ਸੀਗੇ ਤੇ ਚਾਰ ਬੱਚੇ ਸੀ।
ਜੀ, ਇਹ ਕਿਹੜੀ ਜਗ੍ਹਾ ਤੋਂ ਆਏ ਸੀ?
ਇਹ ਇਹ ਕਟੜਾ ਵੈਸ਼ਨੋ ਦੇਵੀ ਮੱਥਾ ਟੇਕ ਕੇ Ludhiana ਵਿਖੇ ਆਏ ਸੀ।
ਤੇ ਕਿੱਥੇ ਤੇ?
ਤੇ ਲੁਧਿਆਣੇ ਦੇ ਹੀ ਵਾਸੀ ਨੇ?
ਇਹ ਲੁਧਿਆਣੇ ਹੈ, ਪਿੱਛੇ ਬੈਕਗ੍ਰਾਉਂਡ ਬਿਹਾਰ ਦੀ ਹੈ,
ਜੀ
ਹੂੰ ਹੂੰ
ਸ਼- ਜ਼ਿਲ੍ਹਾ ਛਪਰਾ।
ਜੀ
ਪਰ ਹੁਣ ਜਿਹੜਾ ਇਹ ਇਹਨਾਂ ਨੇ ਇੱਥੇ ਮਕਾਨ ਬਣਾਇਆ ਹੋਇਆ ਕਾ- ਕਾਕਾ ਪਿੰਡ, ਥਾਣਾ ਮਿਹਰਵਾਲ, ਸ਼ਹਿਰ Ludhiana ਵਿਖੇ।
ਜੀ ਜੀ।
ਕੋਈ ਸੀਸੀਟੀਵੀ ਵਗੈਰਾ ਕੋਈ ਚੈੱਕ ਕੀਤੀ ਹੋਵੇ?
ਇਹ ਸੀਸੀਟੀਵੀ ਦੇਖੇ, ਉਹ ਉਹ ਜਿੱਥੇ ਸੁੱਤੇ ਸੀ ਉਹ ਉਹ ਜਗ੍ਹਾ ਨੂੰ ਕੋਈ ਸੀਸੀਟੀਵੀ ਕੈਮਰਾ ਕਵਰ ਨਹੀਂ ਕਰਦਾ।
ਹੂੰ
ਬਾਕੀ ਜਾਂਚ ਕੀਤੀ ਹੈ?
ਇਹ ਜਿਹੜਾ ਸਾਰੇ ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਗਏ ਆ।
ਹੂੰ
ਇਹਦੇ ਸੰਬੰਧ ਪੰਜ ਜਿਹੜੀਆਂ ਪੁਲਿਸ ਪਾਰਟੀਆਂ ਅਲੱਗ-ਅਲੱਗ ਪਾਰਟੀਆਂ ਬਣਾਈਆਂ ਗਈਆਂ ਨੇ,
ਟੀਮਾਂ।
ਹੂੰ।
ਟੀਮਾਂ ਬਣਾਈਆਂ ਨੇ।
ਹੂੰ
ਉਹ ਅਲੱਗ-ਅਲੱਗ ਸ਼ਹਿਰ 'ਚ ਸੀਸੀਟੀਵੀ ਸਿਟੀ ਸੈਫ ਸੈਂਟਰ ਤੇ ਸ਼ਹਿਰ 'ਚ ਤੇ ਸਟੇਸ਼ਨ ਦੇ ਸਾਰੇ ਉਹ ਚੈੱਕ ਕਰ ਰਹੇ ਕੈਮਰੇ।
ਜੀ। ਕੀ ਲੱਗਦਾ ਕੀ ਆ, ਹਰ ਵਾਰ ਇਦਾਂ ਹੋ ਰਿਹਾ? ਪਹਿਲਾਂ ਵੀ ਇੱਕ ਬੱਚੀ ਗਾਇਬ ਹੋਈ, ਕੀ railway station ਸੇਫ ਨਹੀਂ ਹੈ?
ਨਹੀਂ, ਹੁਣ ਪਹਿਲਾਂ ਕਦੇ ਕੋਈ ਇੱਕ ਵਾਰਦਾਤ ਹੋਈ ਹੈ, ਮੈਂ ਵੀ ਅੱਠ ਦਸ ਸਾਲ ਤੋਂ ਇੱਥੇ ਲੱਗਿਆ ਹੋਇਆ।
ਜੀ ਜੀ
ਇੱਕ ਵਾਰਦਾਤ ਹੋਈ ਛੇ ਮਹੀਨੇ ਪਹਿਲਾਂ, ਉਹ ਜਿਹੜੀ ਬੱਚੀ ਹੈ ਰਿਕਵਰ ਕਰ ਲਈ ਸੀ।
ਜੀ
ਉਹ ਉਹਦੇ ਦੋਸ਼ੀ ਜਿਹੜੇ ਜੇਲ੍ਹ 'ਚ ਹਾਲੇ ਤੱਕ ਜੇਲ੍ਹ 'ਚ ਹਨ।
ਜੀ।
ਤੇ ਇਹ ਇਹਦਾ ਵੀ ਕੋਸ਼ਿਸ਼ ਹੈ ਬੱਚੀ ਜਲਦੀ ਰਿਕਵਰ ਹੋ ਜਾਏਗੀ।
ਤੇ Ludhiana Railway Station ਤੋਂ ਸੱਤ ਮਹੀਨੇ ਦੀ ਬੱਚੀ ਚੋਰੀ ਹੋ ਚੁੱਕੀ ਹੈ। ਲੜਕੀ ਦਾ ਨਾਮ ਖੁਸ਼ੀ ਪਟੇਲ ਸੀ। ਦੱਸਦੇ ਕਿ Ludhiana ਦੀ ਲੜਕੀ ਸੀ। ਵੈਸ਼ਨੋ ਦੇਵੀ ਤੋਂ ਪਰਿਵਾਰ ਜਿਹੜਾ ਹੈ ਸਟੇਸ਼ਨ ਤੇ ਪਰਤਿਆ ਸੀ ਤੇ ਰਾਤ ਦੇ ਵੇਲੇ ਸਟੇਸ਼ਨ ਤੇ ਹੀ ਸੁੱਤਾ ਹੋਇਆ ਸੀ। ਪੁਲਿਸ ਨੇ ਲੜਕੀ ਦੀ ਭਾਲ ਕੀਤੀ ਜਿਹੜੀ ਇਹ ਭਾਲ ਸ਼ੁਰੂ ਕਰ ਦਿੱਤੀ ਹੈ। ਦੱਸਦੇ ਕਿ ਸੱਤ ਮਹੀਨੇ ਦੀ ਬੱਚੀ ਦੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ।